ਕੀ ਗੱਲ, ਬੋਲਦੀ ਬੋਲਦੀ ਕਿਉਂ ਨਹੀਂ? ਸਮਾਨ ਸਮੂਨ ਜਿਹਾ ਕਿਵੇਂ ਪੈਕ ਕਰੀ ਜਾਨੀ?
ਕੱਪੜੇ ਜਿਹੜੇ ਮੈਂ ਇੱਥੇ ਪਏ ਆ। ਚੰਗਾ।
ਜਲਦੀ ਆ ਜਿਓ, ਜੀ ਨਹੀਂ ਲੱਗਣਾ।
ਚੰਗਾ ਪੁੱਤ।
ਹੈਲੋ ਗਾਇਜ਼, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਮਨਦੀਪ, ਕਿਵੇਂ ਆ? ਮੂੰਹ ਕਰ ਲੈ ਇੱਧਰ।
ਮੈਂ ਨਹੀਂ ਬੋਲਣਾ ਕਿਸੇ ਨਾਲ।
ਮੈਂ ਕਿਹਾ ਕੀ ਹੈ? ਮੈਂ ਤੈਨੂੰ ਕੀ ਕਿਹਾ ਸੀ ਵੀ ਅੱਜ ਵਲੋਗ ਬਣਾਉਣਾ, ਵਧੀਆ ਬੋਲਣਾ ਤੂੰ। ਪਤਾ ਨਹੀਂ ਇਹਨੂੰ ਹੋਇਆ ਕੀ ਪਿਆ। ਮੈਂ ਕਿਹਾ ਵਧੀਆ ਵਲੋਗ ਬਣਾ ਕੇ ਪਾਵਾਂਗੇ, ਪਰ ਇਹ ਬੋਲੀ ਨਹੀਂ ਜਾਂਦੀ ਮੇਰੇ ਨਾਲ, ਕੀ ਦਿੱਕਤ ਹੈ ਪਤਾ ਨਹੀਂ। ਕੀ ਗੱਲ, ਬੋਲਦੀ ਬੋਲਦੀ ਕਿਉਂ ਨਹੀਂ ਹੈਂ? ਦੱਸ ਦੇ।
ਮੈਂ ਨਹੀਂ ਬੋਲਣਾ ਕਿਸੇ ਨਾਲ।
ਕੀ ਹੋਇਆ? ਨਹੀਂ ਬੋਲਣਾ? ਤੈਨੂੰ ਮੈਂ ਕੁਛ ਕਿਹਾ ਵੀ ਨਹੀਂ ਹੈਂ। ਗੱਲ ਕੀ ਹੋਈ ਉਹ ਦੱਸ ਪਹਿਲਾਂ ਤੂੰ। ਇੱਧਰ ਮੂੰਹ ਕਰੀ।
ਕੁਛ ਨੀ।
ਮੈਂ ਤੈਨੂੰ ਕੁਛ ਕਿਹਾ? ਫਿਰ ਨਾਰਾਜ਼ ਜੀ ਕਾਹਤੋਂ? ਦੱਸ ਦੇ।
ਕੁਛ ਨਹੀਂ।
ਮੂਡ ਸਹੀ ਨਹੀਂ? ਤਬੀਅਤ ਖਰਾਬ ਆ? ਹੈਂ? ਟੇਬਲੇਟ ਲਿਆ ਕੇ ਦਵਾਂ? ਬੁਖਾਰ ਆ? ਚੈੱਕ ਕਰਾ ਮੈਨੂੰ। ਬੁਖਾਰ ਵੀ ਹੈ ਨਹੀਂ। ਪਤਾ ਨਹੀਂ, ਮੈਂ ਕੁਛ ਕਿਹਾ ਵੀ ਨਹੀਂ, ਮਨਦੀਪ ਇੰਨੀ ਸੀਰੀਅਸ ਕਿਉਂ? ਮੈਨੂੰ ਤਾਂ ਸਮਝ ਨਹੀਂ ਆਉਂਦੀ। ਚਲੋ ਕੋਈ ਗੱਲ ਨਹੀਂ। ਬਾਹਰ ਦਾ ਮੌਸਮ ਹੋਇਆ ਖੜਾ ਵਧੀਆ, ਧੁੱਪ ਨਿਕਲੀ ਹੈਗੀ, ਚਲੋ ਬਰਸਾਤ ਵਗੈਰਾ ਤਾਂ ਨਹੀਂ ਹੁੰਦੀ। ਉਰੇ ਤਾਂ ਤੇਰੇ ਮੂੰਹ ਤੇ ਨਾ ਗੁਲਾਬ ਜਲ ਲਾਵਾਂਗੇ। ਹਾਂ, ਦੇਖ ਲੈ ਕਿਵੇਂ ਹੈ ਨਾ, ਪਿੰਪਲ ਜਿਹੇ ਸਾਰੇ ਖਤਮ ਹੋ ਜਾਣਗੇ। ਹਾਂ, ਆ ਜਾ ਲੈ ਆ। ਕਿੱਥੇ ਹੈ ਗੁਲਾਬ ਜਲ? ਆਪਣੀ ਫੋਟੋ ਤਾਂ ਦੇਖ ਲਾ। ਕਿੱਥੇ ਗੁਲਾਬ ਜਲ? ਜੇ ਤੁਹਾਡੇ ਵੀ ਫੇਸ ਦੇ ਉੱਤੇ ਕਿਸੇ ਦੇ ਹੋਣ ਨਾ, ਪ੍ਰਮੋਸ਼ਨ ਨਹੀਂ ਕਰਦਾ, ਸਾਰੇ ਜਣੇ ਦੇਖ ਲਓ ਵੀ, ਹਨਾ? ਹਨਾ ਮਨਦੀਪ, ਬਹੁਤ ਸਹੀ ਹੈ ਨਾ ਇਹ?
ਹਾਂਜੀ।
ਗੁਲਾਬ ਜਲ ਨਾਲ ਕਹੀਂ ਤੇਰੇ ਕਿੰਨਾ ਕੁ ਫਰਕ ਪਿਆ ਇੱਕ ਹੀ ਦਿਨ ਚ ਨਾ। ਵਾਹਵਾ ਮਨਦੀਪ ਦੇ ਚਿਹਰੇ ਤੇ ਐਂ ਚਮਕ ਜਿਹੀ ਵੀ ਹੈ। ਰਾਤ ਮਨਦੀਪ ਨੇ ਲਾਇਆ ਸੀ ਗੁਲਾਬ ਜਲ, ਘੈਂਟ ਆ ਨਾ। ਮਨਦੀਪ, ਤੂੰ ਦੱਸ ਦੇ, ਇੰਨੀ ਸੀਰੀਅਸ ਕਿਉਂ ਆ? ਮੈਨੂੰ ਤਾਂ ਹਜੇ ਤੱਕ ਵੀ ਸਮਝ ਨਹੀਂ ਆਇਆ ਇਹਦਾ ਮੂਡ ਜਿਹਾ ਕਿਉਂ ਖਰਾਬ ਆ, ਇੰਨੀ ਸੀਰੀਅਸ ਕਿਉਂ ਹੋਈ ਬੈਠੀ। ਚਲੋ ਮੂੰਹ ਤੇ ਗੁਲਾਬ ਜਲ ਤਾਂ ਲਾਈ ਨਾਲ ਮੈਂ ਆਪ ਲਾਉਣਾ। ਮਨਦੀਪ ਦੇ ਫੇਸ ਦੇ ਉੱਤੇ ਨਾ ਪਿੰਪਲ ਜਿਹੇ ਬਾਹਲੇ ਹੋ ਗਏ ਸੀ, ਆਹ ਇੱਕ ਮੇਰੇ ਵੀ ਹੋ ਗਿਆ, ਤੇ ਮੈਂ ਹੁਣ ਗੁਲਾਬ ਜਲ ਲਾਉਣਾ ਇਹਦਾ ਸਟਾਰਟ ਕੀਤਾ। ਆਪ ਹੀ ਲਾਉਣਾ ਹੁੰਦਾ ਮੈਂ ਧਿਆਨ ਨਾਲ ਵਧੀਆ। ਕੋਈ ਹੋਰ ਵੀ ਰੈਮਡੀ ਪਤਾ ਹੋਵੇ ਨਾ ਕਿਸੇ ਭੈਣ ਨੂੰ, ਭੈਣਾਂ ਨੂੰ ਜ਼ਿਆਦਾ ਪਤਾ ਹੁੰਦਾ, ਤੇ ਦੱਸਿਓ। ਮੈਨੂੰ ਨਹੀਂ ਜਿਹਦਾ ਫੇਸ ਖਰਾਬ ਹੋਇਆ ਖੜਾ। ਮੈਂ ਜ਼ਿਆਦਾ ਨਹੀਂ ਗਾ, ਬਸ ਪਿੰਪਲ ਜਿਹੇ ਹੈਗੇ, ਵੈਸੇ ਫੇਸ ਵਧੀਆ ਹੈ, ਬਾਕੀ ਕੋਈ ਦਿੱਕਤ ਨਹੀਂ ਹੈ। ਗੁਲਾਬ ਜਲ ਠੰਡਾ ਹੁੰਦਾ ਤਾਂ ਮੈਂ ਕਿਹਾ ਲਾ ਦਿਆ ਕਰਾਂ। ਕਿੱਥੇ ਰੱਖਤੀ ਸੀ ਤੂੰ?
ਟਰੰਕ 'ਚ ਹੀ ਰੱਖੀ ਹੈ।
ਲੈ ਵੀ ਹੁਣ ਚੱਲਿਆ ਮੈਂ ਨਹਾਉਣ। ਲੋਅਰ ਨਹੀਂ ਲੱਭੀ ਜਾਂਦੀ, ਪਤਾ ਨਹੀਂ ਕਿੱਧਰ ਗਈ।
ਆਹ ਸ਼ਰਟ ਲੈ ਕੇ ਆਂਦੀ ਸੀ ਮੈਂ ਕੱਲ ਘਰੇ ਪਾਉਣ ਨੂੰ। ਕਿਵੇਂ ਆ ਮਨਦੀਪ, ਸੋਹਣੀ ਹੈ ਸ਼ਰਟ?
ਬਹੁਤ ਸੋਹਣੀ ਲੱਗੂਗੀ।
ਚਲ ਆਹ ਹੀ ਪਾ ਲੈਣਾ, ਫਿਰ ਵੀਡੀਓ ਬਣਾਵਾਂਗੇ ਇੰਸਟਾਗ੍ਰਾਮ ਵਾਸਤੇ। ਪੇਚੀ ਚ ਕਿੱਧਰੋਂ ਭਾਲੀ ਜਾਨੀ ਹੈ?
ਮੇਰੀ ਆ।
ਆਹ ਚੁੰਨੀ ਹੈ ਨਾ ਮਨਦੀਪ, ਆਹ ਚੁੰਨੀ ਨਾਲ ਕਿੰਨਾ ਕੁ ਪਿਆਰ ਹੈ ਤੈਨੂੰ? ਸੋਹਣੀ ਬਹੁਤ ਲੱਗਦੀ ਚੁੰਨੀ, ਬਹੁਤ ਪਿਆਰ ਹੈ। ਹੁਣ ਨਹਾ ਨੂੰ ਕੇ ਬਈ ਵਧੀਆ ਜਿਹੀ ਇੱਕ ਇੰਸਟਾਗ੍ਰਾਮ ਵਾਸਤੇ ਬਣਾਵਾਂਗੇ ਰੀਲ।
ਪਰਸੋਂ ਲਾਈ ਆ ਨਾ।
ਐਡਾ ਪਹੁੰਚ ਰੱਖਣਾ ਚਾਹੀਦਾ
ਪਰਸੋਂ ਕਿਉਂ ਲਾਈ ਹੈ ਮੈਂ?
ਕੱਲ।
ਕੱਲ, ਹਾਂ ਕੱਲ ਲਾਈ ਉਹ ਲੋਰ। ਗਈ ਕਿੱਥੇ ਫਿਰ?
ਮੈਨੂੰ ਐ ਲੱਗਦਾ ਕੱਲ
ਕਿਤੇ ਉੱਡ ਤਾਂ ਨਹੀਂ ਗਈ ਹੈ ਮਨਦੀਪ?
ਹੈ।
ਮੈਨੂੰ ਇਹ ਗੱਲ ਲੱਗਦੀ ਆ।
ਕੀ ਅੰਮੀ ਜੀ?
ਕੱਚੇ ਅੰਦਰ ਵੇ, ਕੱਚੇ ਅੰਦਰ।
ਪਰਲੇ ਕਮਰੇ 'ਚ।
ਉਧਰ ਵੇਖ ਸਾਰੀ ਰਾਤ ਲੀੜੇ ਸੁੱਕਣੇ ਪਾਏ ਸੀ।
ਇਹ 'ਚ ਦੇਖੋ ਨਾ ਮੈਨੂੰ ਪਿੰਡ।
ਲੱਭੂਗੀ, ਮੇਰਾ ਦਿਲ ਤਾਂ ਕਹੀ ਜਾਂਦਾ, ਦੇਖ ਲੈ ਪਤਾ ਨੀ ਹੈ ਕਿ ਜੀ ਐ ਨਹੀਂ ਮੈਨੂੰ ਪਤਾ ਹੁਣ।
ਮੇਰਾ ਦਿਲ ਕਹਿੰਦਾ ਇਹ ਮਹਿੰਦੀ ਰੰਗੀ ਦੀ ਆ, ਹਰੀ ਦੀ।
ਹੈ ਉਹ ਤਾਂ ਨਹੀਂ ਨਵੀਂ ਤਾਂ ਆਈ ਆ।
ਆ ਨਹੀਂ ਨਹੀਂ ਨਹੀਂ, ਇਹਦੀਆਂ ਜੇਬਾਂ
ਨਹੀਂ ਨਹੀਂ, ਇੱਕ ਦੋ ਆ ਇੱਥੇ।
ਅੱਛਾ।
ਚੈਨਾਂ ਵਾਲੇ ਪੋਕਟ ਨਹੀਂ।
ਮੈਨੂੰ ਐ ਲੱਗਦਾ ਕਾਕਾ ਉਹ ਹੀ ਅੱਜ ਪਾ ਕੇ ਗਿਆ।
ਗੁਰੀ ਨੇ ਫਿਰ ਪਾ ਲਈ ਹੋਣੀ, ਚੱਲ ਕੋਈ ਗੱਲ।
ਪੁੱਛੀਏ ਆਪਾਂ।
ਇਹਨਾਂ ਇਹਦੇ ਨਾਲ ਸੀਗੀ ਉਹ ਲੋਅਰ ਪਾਈ ਸੀ।
ਹਾਂ, ਫਿਰ ਐ ਸੰਦਰੋਂ ਸਵੇਰੇ ਪਾ ਗਿਆ, ਸੁੱਕਣੀ ਪਈ ਸੀ ਨਾ।
ਫਿਰ ਗੁਰੀ ਨੇ ਪਾ ਲਈ ਹੋਣੀ, ਚੱਲ ਕੋਈ ਗੱਲ ਨਹੀਂ।
ਤੇ ਉਹਦੇ ਨਾਲ ਦੀ ਲਿਆ ਮੈਨੂੰ ਇਹ ਪਾ ਕਾਕਾ ਪਾ ਲੂ ਜ਼ਰੂਰ।
ਆ ਪੈਂਟ ਸਿੱਧੀ ਕਰਕੇ ਦੇਖੀ, ਰੰਗ ਤਾਂ ਨਹੀਂ ਉੱਡਿਆ ਇਹਦਾ?
ਕਿਹਦੇ ਨਾਲ ਦੀ ਲਿਆਵਾਂ?
ਰੰਗ ਜਮੇ ਨੀ ਨਿਕਲਿਆ ਇਹਦੇ ਵਿੱਚੋਂ, ਮਹਿੰਗੀਆਂ ਪੈਂਟਾਂ
ਉਵੇਂ ਤਾਂ ਗਰੰਟੀ ਲਈ ਸੀ ਉਹਨੇ।
ਆ, 12 1200, 12 1200 ਦੀਆਂ ਪੈਂਟਾਂ ਆਹ ਮੈਨੂੰ ਲੱਗਦਾ ਕੱਲੀਆਂ।
ਮੇਰੇ ਤਾਂ ਬਾਂਹ ਛੋਟੀ
ਆਹ ਲੈ, ਸੁੱਕਣੀ ਪਾ ਕੇ ਆ ਪੁੱਤ ਨੂੰ ਥੋੜਾ ਜਿਹਾ ਇਹ ਗੁਲਾਬੀ ਜੀ।
ਯਾਰੀ ਆ। ਚਲ 10 ਕੁ ਮਿੰਟ ਹਵਾ ਲਵਾ ਲਾ ਨਾ ਧੁੱਪ ਧੁੱਪੇ ਲਾ ਦੇ।
ਆਹ ਪੈਂਟ ਦਾ ਦੇਖੀ, ਜਮਾਂ ਹੀ ਰੰਗ ਉੱਡੇ।
ਆ ਲੈ ਫਸ ਗਈ ਬਾਂਹ ਜੀ।
ਇਹ ਤਾਂ ਜਮਾਂ ਹੀ ਰੰਗ ਉੱਡ ਗਿਆ ਇਸ ਪੈਂਟ ਦਾ ਤਾਂ। ਕੁਆਲਿਟੀ ਦਾ ਫਰਕ।
ਕਈ ਵੀ ਹੁੰਦੀਆਂ ਇਹ ਤਾਂ ਉੱਡ ਜਾਂਦਾ ਰੰਗ।
ਬੀਬੀ ਦਾ ਜੂੜਾ ਕਿ ਨਹੀਂ? ਜਲੇਬੀ ਜੂੜਾ।
ਲੀੜਾ ਮਾੜਾ ਜਿਹਾ ਧੁੱਪ ਤੋਂ ਬਚਾਵੇ ਨਾ। ਸਾਡੇ ਹੁਣ ਸੋਹਣਾ ਵੇਲਾ ਏਡੇ ਮਹਿੰਗੇ ਮਹਿੰਗੇ ਸੂਟ ਆ ਤੇ ਤਾਂ ਹੀ ਧੁੱਪੇ ਧੋ ਧੂ ਕੇ ਤੜਕੇ ਆਥਣ ਟੱਕਰ ਮਾਰਦੀ ਨੇ ਉੱਤੋਂ ਲਾਹੁਣੇ ਨਹੀਂ ਕਾਲੇ ਤੇ ਖਰਾਬ ਹੋ ਜਾਂਦੇ। ਜਿੱਦਾਂ ਸੋਹਣਾ ਸੂਟ ਸੀ, ਕਾਲੇ ਜਿਹੇ ਰੰਗ ਦਾ, ਮੋਰਨੀਆਂ ਬਾਂਹ ਤੇ, ਬਾਹਾਂ ਤੇ ਮੋਰਨੀਆਂ ਸੀ, ਪਹੁੰਚਾਂ ਤੇ ਵੀ ਮੋਰਨੀਆਂ ਸੀ।
ਗਿੱਲੀ ਆ ਨਾ ਥੋੜੀ। ਇਹ ਪੇਟੀ ਤੇ ਪਾ ਲਾ ਮੇਰਾ ਹੁਣ।
ਵਾਹ ਦੇ ਹੁਣ ਵਾਲ।
ਖੜੇ ਜੇ ਕਰਦੇ ਵਾਲ।
ਨਹੀਂ, ਤੁਸੀਂ ਸਿੰਪਲ ਸੋਹਣੇ ਲੱਗਦੇ ਹੋ।
ਸਿੰਪਲ ਹੇਅਰ ਸਟਾਈਲ ਰੱਖਾਂ।
ਹਾਂਜੀ, ਆ ਸ਼ਰਟ ਬਹੁਤ ਸੋਹਣਾ ਲੱਗਦਾ ਤੁਹਾਡੇ ਤੇ।
ਸ਼ਰਟ ਮਸਤ ਆ ਨਾ? ਇੱਦਾਂ ਦੀ ਮੈਂ ਕਦੇ ਪਾਉਂਦਾ ਨਹੀਂ ਹੁੰਦਾ ਉਹਦੇ।
ਕਿਉਂ?
ਵੈਸੇ ਹੀ।
ਸੋਹਣੀਆਂ ਲੱਗਦੀਆਂ।
ਸੋਹਣੀ ਲੱਗਦੀ ਆ। ਉਹ ਵੀ ਨਾਨੀ ਜੀ ਹੋ ਗਏ ਤਿਆਰ, ਅੱਜ ਜਾਂਦੇ ਆ।
ਲੈਂਦੀ ਜੇ ਠੀਕ ਸੀ ਤਾਂ ਫਿਰ ਉਹ ਹੀ ਸਮਾ ਲੈਂਦੇ। ਪਹੁੰਚਾ ਥੋੜ੍ਹਾ ਜਿਹਾ ਭੀੜਾ, ਥੋੜ੍ਹਾ ਜਿਹਾ ਖੁੱਲ੍ਹਾ ਰਖਾ ਦੀ ਪਹੁੰਚਾ। ਜਾਣਾ ਚੜਾਉਣ।
ਮਨਦੀਪ, ਆਪਣੇ ਨਾਨੀ ਜਾਂਦੇ ਆ ਤੇ ਚਾਹ ਬਣਾ ਲੈਂਦੀ।
ਮੈਂ ਤਾਂ ਨਹੀਂ ਜਾਣਾ।
ਤੂੰ ਕਿਵੇਂ ਜਾਣਾ?
ਵੈਸੇ ਹੀ।
ਮਜ਼ਾਕ ਨਾ ਕਰ, ਜਿਹੜਾ ਕੰਮ ਕਿਹਾ ਨਾ, ਚਾਹ ਬਣਾ ਲੈ, ਠੀਕ ਆ?
ਸੱਚੀ ਜਾਣਾ।
ਸੱਚੀ ਕੀ ਗੱਲ, ਐਵੇਂ ਕਿਵੇਂ ਜਾਣਾ? ਆਪਾਂ ਦੋਨੇ ਚੱਲਾਂਗੇ ਇਕੱਠੇ। ਮੈਨੂੰ ਤਾਂ ਕੋਈ ਸਮਝ ਨਹੀਂ ਆਈ ਜਾਂਦਾ ਹੋਇਆ ਕੀ ਪਿਆ ਤੈਨੂੰ, ਹੈਂ? ਮੈਂ ਵਲੋਗ ਬਣਾਈ ਜਾਂਦਾ ਤੇ ਤੂੰ ਐਵੇਂ ਨਾਰਾਜ਼ ਹੋ ਕੇ ਬੈਠੀ ਹੈ, ਹੈਂ? ਚੱਲ ਚਾਹ ਤਾਂ ਬਣਾ ਫਿਰ। ਕੀ ਗੱਲ ਆ, ਸੀਰੀਅਸ ਕਿਵੇਂ ਅੱਜ? ਤਬੀਅਤ ਸਹੀ ਨਹੀਂ?
ਸਹੀ ਆ।
ਫੇਰ ਕਮਾਲ ਹੋ ਗਈ, ਹੈਂ? ਹੁਣ ਮਨੀ ਤੇ ਹੁਣ ਮਨਦੀਪ ਬਣਾਉਂਦੀ ਚਾਹ ਤੇ ਫਿਰ ਨਾਨੀ ਜੀ ਨੇ ਜਾਣਾ ਤੇ ਕਾਫੀ ਦਿਨ ਨਾਨੀ ਜੀ ਰਹੇ ਸੀ, ਵਧੀਆ ਜੀ ਜਿਹਾ ਲੱਗਿਆ ਖੜਾ ਸੀਗਾ। ਹੁਣ ਦੇਖਦੇ ਹਾਂ ਜਾ ਕੇ ਮਨਦੀਪ ਨੂੰ ਕੀ ਕਰਦੀ ਆ। ਕੀ ਕਰੀ ਜਾਂਦੀ ਹੈ ਤੂੰ, ਹੈਂ?
ਦੱਸਿਆ ਤਾਂ ਸੀ ਜਾਣਾ।
ਸਮਾਨ ਸਮੂਨ ਜਾ ਕੇ ਪੈਕ ਕਰੀ ਜਾਂਦੀ, ਜਾਣਾ ਕਿੱਥੇ? ਇੱਧਰ ਮੂੰਹ ਕਰੀ।
ਬਸ ਲਵਪ੍ਰੀਤ ਜੀ, ਜੋ ਗੱਲ ਹੋਣੀ ਸੀ ਹੋ ਗਈ, ਹੁਣ ਸੱਚੀ ਜਾਣਾ।
ਕਮਾਲ ਹੋ ਗਈ ਲੈ ਮਨਦੀਪ, ਫੇਰ ਉਹੀ ਗੱਲ ਤੇਰੀ, ਹੈਂ? ਕੀ ਗੱਲ ਕੀ ਹੋ ਗਈ? ਮੈਂ ਕੁਛ ਕਿਹਾ ਤੈਨੂੰ?
ਕੁਛ ਨਹੀਂ, ਬਸ ਮੈਂ ਜਾਣਾ, ਆ ਜਾਣਾ।
ਨਹੀਂ ਮੰਨਦੀ ਫਿਰ ਤੂੰ, ਕੋਈ ਗੱਲ ਨਹੀਂ ਫਿਰ ਤੂੰ, ਠੀਕ ਕੋਈ ਨਹੀਂ ਮਨਦੀਪ, ਜਾਣਾ ਤਾਂ ਤੂੰ।
ਆਏ, ਮੈਂ ਮਜ਼ਾਕ ਕਰਦੀ ਸੀ।
ਸੱਚੀ?
ਸੌਰੀ।
ਸੋਰੀ ਕੀ? ਕਮਾਲ ਆ, ਮੈਨੂੰ ਡਰਾ ਰੱਖਿਆ ਤੂੰ, ਮੂਡ ਖਰਾਬ ਕਰ ਰੱਖਿਆ। ਪਹਿਲਾਂ ਵੀ ਮੈਨੂੰ ਇੱਕ ਗੱਲ ਦੱਸ, ਪਹਿਲਾਂ ਤੂੰ ਚੁੱਪ ਚੁੱਪ ਕਿਉਂ ਸੀ ਇੰਨਾ ਚਿਰ?
ਮੈਂ ਕਿਹਾ ਤੁਸੀਂ ਵਲੋਗ ਬਣਾਉਂਦੇ, ਮੈਂ ਪ੍ਰੈਂਕ ਕਰਦੀ ਤੁਹਾਡੇ ਨਾਲ ਅੱਜ।
ਇਹ ਕੀ ਪ੍ਰੈਂਕ ਕਰ ਲਿਆ? ਵਲੋਗ ਬਣਾਉਣੇ ਪ੍ਰੈਂਕ ਕਰਦੀ। ਤੈਨੂੰ ਵੀ ਪ੍ਰੈਂਕ ਪ੍ਰੂੰਕ ਬਾਰੇ ਪਤਾ ਹੈ ਕਿ ਹੈ?
ਸੱਚੀ ਤੁਸੀਂ ਸੋਚਿਆ ਸੱਚੀ ਜਾਊਗੀ?
ਹੈਂ?
ਤੁਸੀਂ ਸੱਚੀ ਸੋਚ ਲਿਆ ਸੱਚੀ ਜਾਊਗੀ?
ਨਹੀਂ, ਮੈਨੂੰ ਲੱਗਿਆ ਐਵੇਂ, ਮੈਂ ਕਿਹਾ ਜਾਊਗੀ ਤਾਂ ਕੀ, ਪਰ ਇੱਦਾਂ ਮੈਂ ਕਿਹਾ ਵੀ ਤੂੰ ਸੀਰੀਅਸ ਜੀ ਹੋਈ ਬੈਠੀ ਹੈ।
ਮਜ਼ਾਕ ਕਰਦੀ ਸੀ ਮੈਂ ਤਾਂ।
ਮਜ਼ਾਕ ਕਰਦੀ ਸੀ।
ਅੱਛਾ, ਹੁਣ ਮੇਰੇ ਕਹਾਣੀ ਸਮਝ ਆਈ। ਮਨਦੀਪ ਨੇ ਨਾ ਰਾਤ ਇੱਕ ਕੁੜੀ ਦਾ ਕਮੈਂਟ ਦੇਖਿਆ ਸੀਗਾ ਤੇ ਉਸ ਕੁੜੀ ਨੇ ਕਹਿ ਰੱਖਿਆ ਸੀ ਵੀ ਤੁਸੀਂ ਪ੍ਰੈਂਕ ਕਰੋ, ਤੇ ਇਹਨੇ ਕਮੈਂਟ ਤੇ ਗੌਰ ਕੀਤੀ। ਮੈਂ ਕਮੈਂਟ ਤਾਂ ਮੈਂ ਵੀ ਪੜ੍ਹੇ ਸੀ ਤੇ ਮੇਰੇ ਨਾਲ ਪ੍ਰੈਂਕ ਕਰਦੀ ਸੀ ਵੀ ਮੈਨੂੰ ਬਿਨਾਂ ਦੱਸੇ ਮੂਡ ਜਿਹਾ ਖਰਾਬ ਕਰੀ ਫਿਰਦੀ ਸੀ, ਹੈਂ ਚੁੱਪ ਚੁੱਪ ਜੇ। ਮੈਨੂੰ ਸੁਬਹ ਦੀ ਟੈਨਸ਼ਨ ਜਿਹੀ ਹੋਈ ਖੜੀ ਆ, ਮੈਂ ਕਿਹਾ ਵਲੋਗ ਵੀ ਬਣਾਉਣਾ ਤੇ ਇੱਦਾਂ ਕਰੀ ਜਾਂਦੀ। ਇੱਧਰ ਦੇਖੀ।
ਸੋਰੀ।
ਨਾ, ਤੂੰ ਹੀ ਤਾਂ ਮੇਰਾ ਸਹਾਰਾ, ਇੱਦਾਂ ਨਾ ਗੁੱਸੇ ਹੋਇਆ ਕਰ। ਇਹ ਉਦਾਸ ਹੁੰਦੀ ਨਾ ਫਿਰ ਮੇਰਾ ਵੀ ਦਿਲ ਜਿਹਾ ਨਹੀਂ ਲੱਗਦਾ, ਹਨਾ ਮਨਦੀਪ?
ਹਾਂਜੀ।
ਹੁਣ ਇਹਨੂੰ ਮੇਰੇ ਚ ਬਾਹਲਾ ਚਿਰ ਨਾ ਤਾਂ ਪ੍ਰੈਂਕ ਹੋਇਆ ਨਹੀਂ, ਮੇਰੇ ਕੰਨੀ ਦੇਖ ਕੇ ਨਾ ਇਹਨੇ ਸੋਚ ਹੀ ਲਿਆ ਵੀ ਇੰਨਾ ਚਿਰ ਮਜ਼ਾਕ ਕਰੂੰਗੀ ਕਿਤੇ ਰੋ ਨਾ ਹੋਵੇ, ਹਨਾ। ਟੇਚੀ ਤਾਂ ਅੰਦਰ ਰੱਖ ਦਈਏ, ਟੇਚੀ ਬੜੀ ਭਾਰੀ। ਹੁਣ ਚਾਹ ਵੀ ਬਣਾਉਣ ਲੱਗੀ, ਮੈਂ ਤਾਂ ਸੋਚਿਆ ਤੂੰ ਚਾਹ ਬਣਾਉਣੀ ਹੈ ਤੇ ਇੱਧਰ ਤਾਂ ਪ੍ਰੈਂਕ ਚਾਲੂ ਹੈ। ਵੈਸੇ ਮੇਰੇ ਉੱਤੇ ਪ੍ਰੈਂਕ ਕਰ ਹੀ ਦਿੱਤਾ ਇਹਨੇ, ਚਾਹੇ ਇਹਦਾ ਪ੍ਰੈਂਕ ਜ਼ਿਆਦਾ ਪਾਸ ਨਹੀਂ ਹੋਇਆ। ਮੈਨੂੰ ਵੀ ਕਿਸੇ ਦਿਨ ਇਹਨਾਂ ਪ੍ਰੈਂਕ ਕਰਨਾ ਹੋਵੇ ਨਾ, ਜਿੱਦਣ ਮੈਂ ਪ੍ਰੈਂਕ ਕੀਤਾ ਫੇਰ ਉਦਣ ਹੈ। ਹੁਣ ਹੱਸੀ ਜਾਨੀ।
ਮੈਂ ਰੋ ਪੈਣਾ।
ਰੋਣਾ ਰੋਣਾ ਨਹੀਂ ਗਾ, ਰੋਣਾ ਨਹੀਂ ਗਾ, ਠੀਕ ਹੈ ਨਾ? ਸ਼ੇਰ ਬੱਚੇ। ਚਾਹ ਪੱਤੀ ਪਾ, ਗੁੜ ਪਾ ਲਈ ਵਧੀਆ। ਵੈਸੇ ਤੂੰ ਦਿਮਾਗ ਠੀਕ ਲਾਇਆ ਨਾ ਪ੍ਰੈਂਕ ਜਿਹਾ ਕਰਨ ਵਾਲਾ। ਇੱਕ ਵਾਰ ਤਾਂ ਮੈਂ ਵੀ ਸੋਚਣ ਲੱਗ ਗਿਆ ਮੈਂ ਚੱਕਰ ਕੀ ਆ, ਹੈਂ ਕੀ ਇੱਦਾਂ ਕਰੀ। ਮੈਂ ਸੋਚਿਆ ਕੋਈ ਗੱਲ ਮੇਰੇ ਹੈ ਨਾ ਬੁਰਾ ਲੱਗ ਗਿਆ, ਪਰ ਮੈਨੂੰ ਪਤਾ ਸੀ ਮੈਂ ਕੁਛ ਆਖਿਆ ਤਾਂ ਹੈ ਨਹੀਂ ਇਹਨੂੰ। ਹੈ ਮਨਦੀਪ, ਤੈਨੂੰ ਮਨੋ ਮਨੀ ਹਾਸਾ ਤਾਂ ਆਉਂਦਾ ਹੋਣਾ ਨਾ? ਇਹ ਮਨੋ ਮਨੀ ਤਾਂ ਹੱਸਦੀ ਸੀਗੀ ਵਿੱਚ ਇਹ ਸਹੀ ਬੋਲੇ। ਇਹਦੇ ਦਿਮਾਗ 'ਚ ਐਵੇਂ ਸੀ ਵੀ ਮੈਂ ਪੂਰਾ ਪ੍ਰੈਂਕ ਕਰੂੰਗੀ, ਮੈਂ ਘਰੋਂ ਐਵੇਂ ਜਾਣ ਦੀ ਐਕਟਿੰਗ ਕਰੂੰਗੀ,
ਬਟ ਹੋਇਆ ਨਹੀਂ ਤੁਹਾਡਾ ਫੇਸ ਦੇਖ ਕੇ।
ਇਹ ਮੇਰਾ ਇੰਨਾ ਕਰਦੀ ਹੈ ਵੀ ਇਹਨੂੰ ਮੇਰਾ ਚਿਹਰਾ ਦੇਖ ਕੇ ਇੱਦਾਂ ਲੱਗਿਆ ਵੀ ਨਹੀਂ, ਨਹੀਂ ਕਰਨਾ ਚਾਹੀਦਾ। ਅਦਕਰ ਬਿਨਾਂ ਚਾਹ ਨਹੀਂ ਵਧੀਆ ਲੱਗਦੀ। ਅਦਰਕ ਹੁੰਦਾ ਕਿ ਅਦਕਰ ਹੁੰਦਾ? ਮੈਂ ਅਦਕਰ ਕਹਿੰਦਾ ਹੈ ਹੁੰਦੀ, ਅਦਰਕ ਹੁੰਦਾ ਕਿ।
ਅਦਰਕ ਹੁੰਦਾ।
ਚੱਲ ਨਾਨੀ ਨੇ ਹੁਣ ਜਾਣਾ ਮਨਦੀਪ ਤੇ
ਮੈਂ ਵੀ ਜਾਣਾ ਸੀ।
ਰਹਿਣ ਦੇ, ਰਹਿਣ ਦੇ, ਮੈਨੂੰ ਪਤਾ ਲੱਗ ਗਿਆ ਜਾਣਾ। ਨਾਨੀ ਜੀ ਨੂੰ ਵਿਚਾਰਿਆਂ ਨੂੰ ਥੋੜ੍ਹੀ ਸ਼ੂਗਰ ਵਾਲੀ ਦਿੱਕਤ ਆ ਨਾ, ਚਾਹ ਪਹਿਲਾਂ ਉਹਨਾਂ ਚੈੱਕ ਕਰਨੀ ਪੈਂਦੀ ਆ। ਹੈ ਤਾਂ ਮਿੱਠੀ ਜੀ ਚਾਹ ਤਾਂ।
ਸੱਚੀ?
ਹੋਰ
ਨਹੀਂ।
ਮੈਨੂੰ ਤਾਂ ਮਿੱਠੀ ਜੀ ਲੱਗੀ। ਸ਼ਰਟ ਸੋਹਣੀ ਹੈ ਮੇਰੀ, ਮਨਦੀਪ ਨੇ ਸਿਲੈਕਟ ਕੀਤਾ ਸੀ ਕਲਰ।
ਬਹੁਤ ਸੋਹਣੀ, ਬਹੁਤ ਸੋਹਣੀ।
ਸ਼ਰਟ ਬਹੁਤ ਘੈਂਟ।
ਚਾਹ ਪੀਓ ਤੁਸੀਂ। ਬੀਬੀ ਚੱਲੀ ਹੈ ਫਿਰ?
ਹੋਰ ਪੁੱਤ ਜਾਂਦੇ ਆ।
ਬੀਬੀ ਨਾਲ ਰੌਣਕ ਸੀਗੀ ਘਰੇ, ਤੁਹਾਡੇ ਨਾਲ ਰੌਣਕ ਸੀਗੀ ਬੀਬੀ ਘਰੇ।
ਹੈਂ?
ਬੀਬੀ ਨੇ ਹੁਣ ਉੱਥੇ ਵੀ ਰੌਣਕ ਲਾਉਣੀ ਜਾ ਕੇ ਥੋੜੀ ਜਿਹੀ।
ਅੱਛਾ,
ਜੀ ਤਾਂ ਮੈਨੂੰ ਪਤਾ ਵੀ ਨਹੀਂ ਲੱਗਣਾ ਪੁੱਤ, ਸਹੁੰ ਲੱਗੇ ਨਹੀਂ ਜੀ ਨਹੀਂ ਲੱਗਣਾ ਪੁੱਤ।
ਤੁਸੀਂ ਆ ਜਾਓ ਹੁਣ ਜਲਦੀ, ਇਸ ਤੇ ਕਿਹਾ ਸੀ ਰਹਿ, ਪਰ ਤੁਸੀਂ ਰਹਿੰਦੀ ਨਹੀਂ।
ਕੱਪੜੇ ਜਿਹੜੇ ਮੇਰੇ ਇੱਥੇ ਪਏ ਆ। ਚੰਗਾ।
ਜਲਦੀ ਆ ਜਾਓ, ਜੀ ਨਹੀਂ ਲੱਗਣਾ।
ਚੰਗਾ ਪੁੱਤ, ਮੈਂ ਥੱਕ ਗਈ। ਆ ਜਾਊਂਗੀ ਪੁੱਤ ਮੈਂ ਕੀ ਕਰਨਾ ਇੱਥੇ ਵੀ, ਕਿਹੜਾ ਕੰਮ ਕਰਨਾ, ਬੈਠੀ ਨੂੰ ਰੋਟੀ ਖਾਣੀ ਇੱਥੇ ਖਾਣੀ।
ਨਾਨੂ ਨੂੰ ਵੀ ਲੈ ਆ ਨਾਲ।
ਚੰਗਾ, ਮੈਂ ਤੇ ਨਾਨੂ ਦੋਨੇ ਆਵਾਂਗੇ, ਚੰਗਾ, ਪੱਕਾ ਹੀ ਆਵਾਂਗੇ।
ਹੋਰ।
ਹੈਂ, ਤੇ ਨਾਨੂ ਨੂੰ ਆਖੂੰਗੀ, ਅਮਰਪ੍ਰੀਤ ਸੱਦੀ ਜਾਂਦੀ ਆ।
ਅਮਰਪ੍ਰੀਤ।
ਹੂੰ,
ਅਮਰਪ੍ਰੀਤ।
ਅਮਰਪ੍ਰੀਤ ਹੈ, ਹੋਰ
ਅਮਰਪ੍ਰੀਤ ਰੱਖਿਆ ਨਾਨੇ ਨੇ ਨਾਮ ਹੈ।
ਅਮਰ ਕਰ ਤੂੰ ਅਮਰ।
ਨਾਨੇ ਨੇ ਕੀ ਨਾਮ ਰੱਖਿਆ ਬੀਬੀ?
ਅਮਰਪ੍ਰੀਤ।
ਅਮਰ।
ਤੇਰਾ ਨਾਮ ਅਮਰਪ੍ਰੀਤ ਰੱਖਿਆ।
ਅਮਰ।
ਹਾਂ, ਤੇ ਹੋਰ
ਅਮਰ ਕਰਨਾ ਨਾ ਨੇ।
ਚੰਗਾ, ਆ ਜਾ ਪੁੱਤ।
ਆ ਚੱਲੀਏ, ਬੀਬੀ ਨੂੰ ਛੱਡ ਆਈਏ ਫਿਰ।
ਇੱਧਰ ਆ। ਜਿੱਥੇ ਮੇਰਾ ਵੀ ਨਹੀਂ ਮੈਂ ਸੱਦਦਾ ਹੈ, ਮਾਂ ਨਹੀਂ ਕਰਦਾ ਮੇਰੇ ਪਰਮਾਤਮਾ ਨਹੀਂ ਕਰਦਾ।
ਇੱਕ ਤਾਂ ਲੇਲਾ ਮਜਨੂੰ ਮਜ਼ਾਰ ਜਾਣਾ ਆਪਾਂ, ਇੱਕ ਇੱਥੇ ਰਾਊ ਪੀਰ ਹੈਗਾ, ਉੱਥੇ ਜਾ ਕੇ ਆਵਾਂ। ਖੇਤਾਂ 'ਚ ਦੇਖੋ ਪਾਣੀ ਹਜੇ ਤੱਕ ਖੜਾ ਇੱਧਰ। ਮੀਂਹ ਨੇ ਬੁਰਾ ਹਾਲ ਹੀ ਕਰ ਰੱਖਿਆ। ਬਰਸਾਤ ਪੰਜਾਬ ਦਾ ਬਾਹਲੀ ਦਿੱਕਤ ਆ।
ਧੁੱਪ ਮੈਂ ਚਾਹੀ ਨਹੀਂ ਤਾਂ ਖਾ ਲਿਆ ਨਾ।
ਇੱਧਰ ਵੇਖੋ ਨਾਨੇ ਦੋਤੇ ਦੀ ਜੋੜੀ ਹੈ।
ਓਏ ਬਾਪਾ।
ਆ ਵੀ ਬੀਬੀ ਨੂੰ ਛੱਡ ਆਵਾਂ ਮੈਂ।
ਲੈ, ਨਹੀਂ ਜਾਣਾ ਪੁੱਤ, ਲੈ ਜਾ, ਕੋਈ ਨਹੀਂ।
ਇਹ ਕਹਿੰਦਾ ਮੈਂ ਵੀ ਜਾਣਾ ਨਾਲ। ਲੈ, ਇੰਨਾ ਟਾਈਮ ਹੋ ਗਿਆ, ਮਿਲੇ ਨਹੀਂ ਸੀ। ਮਿਲੋ
ਬੀਬੀ ਜਲਦੀ
ਉਹ ਤੂੰ ਵੀ ਚੱਲਿਆ ਕਿ
ਮਿਲੋ ਅਜੇ ਚੱਲਿਆ।
ਆ ਜਾਓ ਜੇ।
ਬੱਬੂ?
ਚੰਗਾ ਪੁੱਤ, ਅੱਜ ਮੇਰਾ ਆਪਦਾ ਨਹੀਂ ਤੈਨੂੰ ਦੱਸੀ ਨਹੀਂ ਜੀ ਲੱਗਣਾ।
ਉਹ ਮੰਡੀ ਤੱਕ ਜਾਂਦਾ ਇਹ।
ਨਾਨੀ ਜੀ ਤੇ ਚੱਲੇ ਹੁਣ।
ਚੰਗਾ ਲਵਪ੍ਰੀਤ ਪੁੱਤ।
ਠੀਕ ਆ ਬੀਬੀ।
ਚੰਗਾ ਪੁੱਤ, ਮਿੱਠੇ ਪੁੱਤ ਮੇਰੇ, ਪਰਮਾਤਮਾ ਤੁਹਾਡੀਆਂ ਵੱਡੀਆਂ ਉਮਰਾਂ ਰੱਖੇ। ਚੱਲ ਆ ਜਾ।
ਕੀ ਕਹਿੰਨੀ ਆ?
ਮੈਂ ਵੀ ਚੱਲਨੇ।
ਚੱਲ ਜਾ।
ਤੂੰ ਤਾਂ ਕੀ ਚੱਲ ਜਾਵੇ, ਤੂੰ ਤਾਂ ਕੀ, ਤੂੰ ਤਾਂ ਮਨੋਂ ਠੀਕ ਮਾਰਦੀ ਆ।
ਓਏ।
ਤੂੰ ਤਾਂ ਕਿਉਂ ਜਾਣਾ?
ਗਏ ਤਾਂ ਵਿਚਾਰੇ ਕਹਿੰਦੇ ਸੀ, ਜਦੋਂ ਸੱਦਣ ਵਾਲੇ ਨਹੀਂ ਸੱਦਦੇ ਹੁਣ।
ਹਾਂ, ਉਹਦੇ ਤੇ ਚੱਲ ਹੋਏ ਸੀ।
ਕਰਦੇ ਬਾਏ।
ਇਹ ਮੁੰਡੇ ਜਿਹੇ ਕਿਵੇਂ ਫਿਰਦੇ ਵਿੱਚ ਲੈ।
ਓਏ ਜਵਾਕੋ, ਇਹ ਲੱਤਾਂ ਜਾਂ ਤਾਂ ਤੋੜਨਗੇ ਤੇ ਜਾਂ ਤੜਾਉਣਗੇ। ਹਾਂਜੀ, ਅੱਜ ਦੇ ਵਲੋਗ 'ਚ ਬਸ ਇੰਨਾ ਹੀ। ਮਿਲਦੇ ਆ ਨਵੇਂ ਵਲੋਗ ਦੇ ਨਾਲ। ਤੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਓ, ਭਰਾ ਨੂੰ ਸਪੋਰਟ ਕਰੋ। ਤੇ thank you so ਮੱਚ ਜੇ ਤੁਸੀਂ ਐਂਡ ਤੱਕ ਵਲੋਗ ਦੇਖਿਆ। ਤੇ ਆਪਣੇ ਇੰਸਟਾਗ੍ਰਾਮ ਤੇ ਵੀ ਸਪੋਰਟ ਕਰੀ ਜਾਂਦੇ, ਬਹੁਤ ਵਧੀਆ, ਉਹਦੇ ਲਈ ਸਾਨੂੰ ਬਹੁਤ ਵਧੀਆ ਲੱਗਦਾ। Thank you so much.